ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਸਾਜਨ ਤੇਰੇ ਚਰਨ ਕੀ ਹੋਏ ਰਹਾਂ ਸਦ ਧੂਰ, ਨਾਨਕ ਸਰਨ ਤੁਹਾਰੀਆ ਪੇਖੋ ਸਦਾ ਹਜੂਰ। ਨਾਨਕ ਸਰਨ ਤੁਹਾਰੀਆ ਪੇਖੋ ਸਦਾ ਹਜੂਰ। ਹਮ ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ, ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ, ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ, ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਵਾਹਿਗੁਰੂ।
ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ,
ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ,
ਵਾਹਿਗੁਰੂ
ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ,
ਵਾਹਿਗੁਰੂ।
ਪੂਰਬ ਲਿਖਿਆ ਪਾਈ,
ਹਾਂ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ।
ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ,
ਵਾਹਿਗੁਰੂ।
ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ,
ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ।
ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ, ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ, ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ,
ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ, ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਹਮ ਸੰਤਨ ਕੀ ਰੇਣ ਪਿਆਰੇ, ਹਮ
ਹਮ ਸੰਤਨ ਕੀ ਸਰਣਾ,
ਸੰਤ ਹਮਾਰੀ ਓਟ ਸਤਾਣੀ,
ਸੰਤ ਹਮਾਰਾ ਗਹਿਣਾ,
ਹਮ ਸੰਤਨ ਸਿਉ ਬਣ ਆਈ।
ਆਈ ਪੂਰਬ ਲਿਖਿਆ ਪਾਈ, ਰਾ ਪਾਈ।
ਪੂਰਬ ਲਿਖਿਆ ਇਹੋ ਮਨ ਤੇਰਾ ਭਾਈ। ਪਰਮ ਸਤਿਕਾਰਯੋਗ ਸਤਿਗੁਰੂ ਮਹਾਰਾਜ ਜੀਆਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਸਤਿਕਾਰੀ ਸਾਧ ਸੰਗਤ ਜੀ, ਦਾਸ ਵੱਲੋਂ ਜਥੇ ਵੱਲੋਂ ਨਿਮਰਤਾ ਸਹਿਤ ਗੁਰਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਵੇਰ ਤੋਂ ਲੈ ਕੇ ਮਹਾਂਪੁਰਖਾਂ ਜੀਆਂ ਤੋਂ ਕਮਾਏ ਹੋਏ ਵਚਨ ਸਰਵਣ ਕਰ ਰਹੇ ਹੋ। ਆਓ ਜਿੰਨਾ ਕੁ ਸਮਾਂ ਹੋਰ ਹੈ ਆਪਾਂ ਰਲ ਮਿਲ ਕੇ ਹਾਜ਼ਰੀਆਂ ਭਰੀਏ ਗੁਰੂ ਬਾਬਾ ਜੀ ਦੇ ਚਰਨਾਂ ਵਿੱਚ।
ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨਾਂ ਦੇ ਉੱਪਰ ਸ਼ਾਇਦ ਸਾਡੇ ਪਰਿਵਾਰ ਨੇ ਪਹਿਰਾ ਦਿੱਤਾ ਹੈ। ਸ਼੍ਰੀ ਮਾਨ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ ਦੁਸਾਂਝਾਂ ਵਾਲੇ ਬੀੜ ਵਿੱਚ ਸਰਦਾਰ ਸਰਬਣ ਸਿੰਘ ਜੀ ਚੌਧਰੀ ਮਾਜਰੇ ਵਾਲੇ, ਉਹਨਾਂ ਦੇ ਜਰੀਏ ਸਰਦਾਰ ਹਰਭਜਨ ਸਿੰਘ ਜੀ ਤੇ ਗੁਰਮੁਖ ਪਿਆਰਿਓ ਸਰਦਾਰ ਮੁਖਤਿਆਰ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਸਰਦਾਰ ਹਰਦੇਵ ਸਿੰਘ ਜੀ, ਜਿਨ੍ਹਾਂ ਨੂੰ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ ਕਹਿੰਦੇ ਆਪਾਂ, ਇਹਨਾਂ ਨੇ ਤੇ ਗੁਰਮੁਖ ਪਿਆਰੋ ਦੁਸਾਂਝਾਂ ਵਾਲੇ ਬੀੜ ਵਿੱਚ ਨੌਕਰੀ ਕਰਦੇ ਸੀ। ਘਰ ਵਿੱਚ ਐਸਾ ਸੀ ਘਰ ਦਾ ਜਿਹੜਾ ਮਾਹੌਲ, ਸਤਿਕਾਰਯੋਗ ਮਾਤਾ ਰਲੀ ਕੌਰ, ਸਤਿਕਾਰਯੋਗ ਬਾਬਾ ਜੀ ਨੱਥਾ ਸਿੰਘ ਜੀ, ਸੁਣਿਓ ਜੀ, ਕੱਤੇ ਮਹੀਨੇ ਵਿੱਚ ਮੈਨੂੰ ਦੱਸਦੇ ਹੁੰਦੇ ਪੋਹ ਮਾਘ ਫੱਗਣ ਇੱਕ ਕੱਤੇ ਦਾ ਮਹੀਨਾ, ਕਹਿੰਦੇ ਅਸੀਂ ਪਿੰਡ ਵਾਲੇ ਟੋਭੇ ਵਿੱਚ ਇਸ਼ਨਾਨ ਕਰਕੇ ਸਵੇਰੇ ਦੋ ਵਜੇ ਉੱਥੇ ਚੌਂਕੜਾ ਲਾ ਕੇ ਇਸ਼ਨਾਨ, ਉੱਥੇ ਸਿਮਰਨ ਕਰਨ ਲੱਗ ਜਾਂਦੇ ਆ, ਨਾਲ ਮੁਹਾਲੀ ਟੋਭਾ ਗੁਰਦੁਆਰੇ ਦੇ ਪਿਛਲੇ ਪਾਸੇ ਸੰਗਤ ਜੀ। ਤੇ ਗੁਰਮੁਖ ਪਿਆਰਿਓ ਉਹਨਾਂ ਨੇ ਇੰਨੀ ਭਗਤੀ ਕੀਤੀ ਤੇ ਗੁਰਮੁਖ ਪਿਆਰਿਓ ਪੋਹ ਮਾਘ ਦੇ ਮਹੀਨੇ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਵੇਲੇ ਤੇ ਗੁਰਮੁਖ ਪਿਆਰਿਓ ਤਾਂ ਕਰਕੇ ਘਰ ਵਿੱਚ ਇਹੋ ਜਿਹੇ ਯੋਧੇ ਪੈਦਾ ਹੋਏ। ਮੈਂ ਤੁਲਨਾ ਨਹੀਂ ਕਰ ਸਕਦਾ ਮਾਤਾ ਗੁਜਰ ਕੌਰ ਜੀ ਦੀ, ਜੋ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ, ਤਾਤ ਮਾਤ ਮੁਰ ਅਲਖ ਅਰਾਧਾ ਬਹੁ ਵਿਧ ਜੋਗ ਸਾਧਨਾ ਸਾਧਾ। ਸਤਿਗੁਰ ਕਹਿੰਦੇ ਮੇਰੇ ਮਾਤਾ ਪਿਤਾ ਨੇ ਬਹੁਤ ਤਪੱਸਿਆ ਕੀਤੀ ਤੇ ਮੈਨੂੰ ਲੱਗਦਾ ਉਸੇ ਪੂਰਨਿਆਂ ਤੇ ਚੱਲਦੇ ਹੋਏ ਸਤਿਕਾਰਯੋਗ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ ਜੀ ਦੇ ਮਾਤਾ ਪਿਤਾ ਨੇ ਤਪੱਸਿਆ ਕੀਤੀ ਸੰਗਤ ਜੀ। ਉਹਦੀ ਬਦੌਲਤ ਘਰ ਵਿੱਚ ਮਾਹੌਲ ਸਿੱਖੀ ਦਾ ਸੀ ਤੇ ਗੁਰਮੁਖ ਪਿਆਰਿਓ ਉਹਦੀ ਬਦੌਲਤ ਹੀ ਹਰ ਵੇਲੇ ਘਰ ਵਿੱਚ ਐਸੀਆਂ ਗੱਲਾਂ ਹੁੰਦੀਆਂ। ਮੇਰੀ ਮਾਤਾ ਜੀ ਦੱਸਦੇ ਰਹਿੰਦੇ ਵੀ ਕੋਈ ਮਿਲ ਜਾਵੇ ਮਹਾਂਪੁਰਖ, ਘਰ ਵਿੱਚ ਐਸੀਆਂ ਗੱਲਾਂ ਹੁੰਦੀਆਂ। ਕਹਿੰਦੇ ਮੇਰੇ ਮਾਤਾ ਜੀ ਕਹਿੰਦੇ ਵੀ ਸਾਡੀ ਮਾਂ ਸਾਨੂੰ ਪੜ੍ਹਾਉਂਦੀ ਹੁੰਦੀ ਸੀ। ਮੈਂ ਸੰਖੇਪ ਵਿੱਚ ਹੀ ਬੋਲੂੰ, ਇਤਿਹਾਸ ਬੜਾ ਵੱਡਾ ਮਹਾਂਪੁਰਖਾਂ ਦਾ, ਧਿਆਨ ਨਾਲ ਸੁਣਿਓ। ਘਰ ਵਿੱਚ ਆ Dharna ਮੇਰੀ ਮਾਤਾ ਜੀ ਕਹਿੰਦੇ ਪੜ੍ਹਦੇ ਹੁੰਦੇ ਸੀ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ,
ਰੱਬ ਦਾ ਬਖਸ਼ਿਆ
ਵਾਹਿਗੁਰੂ ਮਿਲ ਜਾਵੇ,
ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ,
ਮਿਲ ਜਾਵੇ। ਬੀਬੀਓ ਗੱਜ ਕੇ
ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ,
ਬਾਬਾ ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਰੱਬ ਦਾ ਬਖਸ਼ਿਆ,
ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ,
ਵਾਹਿਗੁਰੂ
ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਕੋਈ ਰੱਬ ਦਾ ਬਖਸ਼ਿਆ।
ਤੂੰ ਵੀ ਬਖਸ਼ਿਆ ਜਾਵੇਂਗਾ ਮਨਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਰੱਬ ਦਾ ਬਖਸ਼ਿਆ, ਤੂੰ ਵੀ ਬਖਸ਼ਿਆ ਜਾਵੇਂਗਾ ਮਨਾਵੇ।
ਤੂੰ ਵੀ ਬਖਸ਼ਿਆ ਜਾਵੇਂਗਾ ਮਨਾਵੇ ਕੋਈ ਰੱਬ ਦਾ,
ਵਾਹਿਗੁਰੂ ਵਾਹਿਗੁਰੂ।
ਮਿਲ ਜਾਵੇ ਕੋਈ ਰੱਬ
ਪੜ੍ਹਿਓ ਭਾਈ, ਬੀਬੀਆਂ ਪੜ੍ਹਿਓ। ਤੂੰ ਵੀ ਬਖਸ਼ੇ ਮਿਲ ਜਾਵੇ।
ਰੱਬ ਦਾ ਬਖਸ਼ਿਆ।
ਮੇਰੀ ਮਾਤਾ ਕਹਿੰਦੀ ਆਹ Dharna ਹਰ ਵੇਲੇ ਪੜ੍ਹੀ ਜਾਂਦੀ ਸੀ ਘਰ ਵਿੱਚ, ਤੇ ਫਿਰ ਕਿਰਪਾ ਹੋ ਗਈ। खुदा मंजूर करता है दुआ जब दिल से होती है, मुश्किल तो जे है जे मुश्किल से होती है। ਤੇ ਗੁਰਮੁਖ ਪਿਆਰਿਓ ਕਹਿੰਦੇ ਫੇਰ ਦੁਸਾਂਝਾਂ ਵਾਲੇ ਬੀੜ ਵਿੱਚ ਸੰਤ ਬਾਬਾ ਕਿਰਪਾ ਸਿੰਘ ਮਹਾਰਾਜ ਜੀ ਦਾ ਮਲਾਪ ਹੋਇਆ। ਸੰਤ ਬਾਬਾ ਕਿਰਪਾ ਸਿੰਘ ਜੀ ਦਾ ਮਲਾਪ ਹੋਇਆ। ਤੇ ਗੁਰਮੁਖ ਪਿਆਰਿਓ ਜਿਨ੍ਹਾਂ ਨੇ ਥਾਪਨਾ ਸਵਾਮੀ ਨਮੋਨਾਥ ਮਹਾਰਾਜ ਜੀਆਂ ਤੋਂ ਲਈ ਹੋਈ ਸੀ, ਚੌਵੀ ਘੰਟੇ ਸਿਮਰਨ ਕਰਨਾ, ਬਸ ਉੱਥੇ ਮੇਲ ਮਲਾਪ ਹੋ ਗਿਆ, ਸਾਰਾ ਪਰਿਵਾਰ ਜਾਣ ਲੱਗ ਗਿਆ, ਸੇਵਾ ਵਿੱਚ ਜੁੜ ਗਏ, ਤਰ੍ਹਾਂ ਤਰ੍ਹਾਂ ਦੇ ਕੌਤਕ ਸੰਤ ਬਾਬਾ ਕਿਰਪਾ ਸਿੰਘ ਜੀ ਕਰਦੇ। ਤੇ ਗੁਰਮੁਖ ਪਿਆਰਿਓ ਫਿਰ ਪ੍ਰੇਮ ਬਣਿਆ, ਫਿਰ ਘਰ ਲੈ ਆਏ ਬਾਬਾ ਕਿਰਪਾ ਸਿੰਘ ਜੀ ਨੂੰ। ਮੇਰੀ ਮਾਤਾ ਕਹਿੰਦੀ ਸਾਰਾ ਟੱਬਰ ਸਾਰਾ ਪਿੰਡੀ ਚੰਡੀ ਦਾ ਪਾਠ ਕਰਨ ਲੱਗ ਗਿਆ, ਐਡੀ ਕਿਰਪਾ ਹੋਈ ਮਹਾਂਪੁਰਖਾਂ ਦੀ ਸਾਰੇ ਪਿੰਡ ਉੱਪਰ ਹੀ, ਮੁਹਾਲੀ ਉੱਪਰ। ਕਹਿੰਦੀ ਕਈ ਵਿਰੋਧ ਵੀ ਕਰਨ ਲੱਗੇ ਵੀ ਸਾਧ ਨੇ ਸਾਰੇ ਵਿਹਲੇ ਕਰਤੇ। ਤੇ ਗੁਰਮੁਖ ਪਿਆਰਿਓ ਕਈਆਂ ਨੇ ਵਿਰੋਧ ਵੀ ਕੀਤਾ। ਤੇ ਗੁਰਮੁਖ ਪਿਆਰਿਓ ਪਰ ਮਹਾਂਪੁਰਖ ਆਪਣੇ ਪਰਿਵਾਰ ਸਮੇਤ ਮਹਾਂਪੁਰਖਾਂ ਦੇ ਬਚਨਾਂ ਤੇ ਪਹਿਰਾ ਦਿੰਦੇ ਰਹੇ। ਮੈਨੂੰ ਬਹੁਤ ਹੀ ਸਤਿਕਾਰਯੋਗ ਮਾਮਾ ਜੀ ਮਨਮੋਹਨ ਸਿੰਘ ਜੀ, ਜਿਹੜੇ ਸੀ ਇਕੱਠੇ ਮਾਮਾ ਭਾਣਜਾ ਦੋਹੇ ਦਰਾਜ ਗੁਰਦੁਆਰਾ ਸਾਹਿਬ ਟਿੱਬਾ ਸਾਹਿਬ ਇੱਕ ਕਮਰੇ 'ਚ ਰਹਿੰਦੇ ਸੰਗਤ ਜੀ, ਬੜੇ ਵਿਦਵਾਨ ਸੀ ਉਹ। ਸਾਰਾ ਇਤਿਹਾਸ ਉਹਨਾਂ ਦੇ ਮੂੰਹ ਜ਼ੁਬਾਨੀ ਕੰਠ ਸੀ ਦਸਵੇਂ ਪਾਤਸ਼ਾਹ ਦਾ, Gurbani ਬਹੁਤ ਕੰਠ ਸੀ। ਜੇ ਕਿਤੇ ਮੈਂ ਉਲਝ ਜਾਂਦਾ, ਮਹਾਂਪੁਰਖ ਮੈਨੂੰ ਗ੍ਰੰਥ ਦਿੰਦੇ ਪੜ੍ਹਨ ਨੂੰ, ਮੈਂ ਉਲਝ ਜਾਂਦਾ, ਮੈਂ ਪੁੱਛਦਾ ਮਾਮਾ ਜੀ ਬਾਬਾ ਜੀ ਕੋਲੇ ਸਮਾਂ ਨਹੀਂ, ਸੰਗਤਾਂ ਬਹੁਤ ਨੇ, ਆਹ ਆਹ ਗੱਲ ਕੀ ਕਹਿ ਰਿਹਾ ਗ੍ਰੰਥ? ਫਿਰ ਉਹਨਾਂ ਨੇ ਖੋਲ੍ਹ ਕੇ ਦੱਸਣੀ ਮੈਨੂੰ ਸੰਗਤ ਜੀ। ਉਹਨਾਂ ਦੇ ਬੋਲ ਮੈਂ ਸਟੇਜ ਤੇ ਬੋਲਦਾ ਹੁੰਦਾ, ਸੰਗਤ ਜੀ ਮੈਨੂੰ ਤਾਂ ਕੁਝ ਵੀ ਨਹੀਂ ਆਉਂਦਾ, ਮੈਂ ਮਾਮਾ ਮਨਮੋਹਨ ਸਿੰਘ ਜੀ ਜੇ ਉਹ ਮੈਨੂੰ ਸਾਖੀਆਂ ਸੁਣਾਉਂਦੇ ਮੈਂ ਹੁਣ ਤੱਕ ਬੋਲੀ ਜਾਂਦਾ ਸੰਗਤ ਜੀ। ਉਹ ਤੇ ਕਿਰਪਾ ਸੰਤ ਬਾਬਾ ਨਰੈਣ ਸਿੰਘ ਮੋਨੀ ਜੀ ਦੀ ਸੀ। ਸੁਣਿਓ ਜੀ, ਮੈਂ ਪਰਿਵਾਰ ਨਾਲ ਮਹਾਂਪੁਰਖਾਂ ਦੇ ਜੀਵਨ ਨਾਲ ਹੀ ਸੰਖੇਪ ਵਿੱਚ ਹੀ ਚੱਲੂੰਗਾ, ਟਾਈਮ ਤਾਂ ਹੋ ਹੀ ਗਿਆ ਥੋੜ੍ਹਾ ਜਿਹਾ। ਤੇ ਗੁਰਮੁਖ ਪਿਆਰਿਓ, ਫੇਰ ਸਵਾਮੀ ਨਮੋਨਾਥ ਜੀ, ਸੰਤ ਬਾਬਾ ਕਿਰਪਾ ਸਿੰਘ ਜੀ, ਮੇਰੀ ਮਾਤਾ ਕਹਿੰਦੀ ਅਸੀਂ ਸਾਰਾ ਟੱਬਰ ਵੀ ਪੰਜ ਪੰਜ ਛੇ ਛੇ ਪਾਠ ਚੰਡੀ ਦੇ ਕਰਦੇ, ਸੁਖਮਨੀ ਸਾਹਿਬ ਦੇ ਪਾਠ ਕਰਦੇ, ਕਹਿੰਦੇ ਚੂਲੀ ਛੱਡ ਦਿੰਦੇ ਵੀਰ ਦੇ ਨਾਂ ਤੇ। ਚੂਲੀ ਮੀਨਿੰਗ ਆਪਾਂ ਅਰਦਾਸ ਕਹਿ ਦਿੰਦੇ ਹਾਂ, ਉਦੋਂ ਚੂਲੀ ਆਉਂਦੀਆਂ, ਕਹਿੰਦੇ ਵੀ ਚੂਲੀ ਹਰਦੇਵ ਦੇ ਨਾਂ ਤੇ ਛੱਡ ਦਿਓ। ਫਿਰ ਜਿੱਦੇ ਥਾਪਣਾ ਦਿੱਤੀ ਤੇ ਬਾਬਾ ਜੀ ਕਿਰਪਾ ਸਿੰਘ ਜੀ ਕਹਿਣ ਲੱਗੇ, ਹਰਦੇਵ ਝੁੱਗਾ ਮੇਚ ਆ? ਮਹਾਂਪੁਰਖ ਕਹਿੰਦੇ ਹਾਂ। ਮੰਜਾ ਡਾਹ ਕੇ ਦਰੀ ਵਸਾ ਕੇ ਚਾਦਰ ਵਸਾ ਕੇ ਉੱਪਰ ਕਹਿੰਦੇ ਝੁੱਗਾ ਮੇਚ ਆ? ਕਹਿੰਦੇ ਹਾਂ ਜੀ। ਤੇ ਗੁਰਮੁਖ ਪਿਆਰਿਓ ਸਵਾਮੀ ਨਮੋਨਾਥ ਮਹਾਰਾਜ ਜੀ ਕਹਿਣ ਲੱਗੇ, ਹਰਦੇਵ ਅੱਜ ਤੇਰੇ ਵਿੱਚ ਸੌ ਸਾਧੂ ਦੀ ਤਾਕਤ ਆ। ਦੇਖੋ ਸੰਗਤ ਜੀ, ਅੱਜ ਜਿੱਦੇ ਥਾਪਣਾ ਦਿੱਤੀ, ਇੰਨੀ ਸਮਾਂ ਲੰਘ ਜੂ ਮੇਰਾ, ਜਕਾਰਾ ਹੀ ਬਾਹਲਾ ਲੰਬਾ ਲੈ ਗਿਆ ਪਤੰਦਰਾ। ਤੇ ਗੁਰਮੁਖ ਪਿਆਰਿਓ ਬੇਨਤੀ ਨੂੰ ਸੁਣਿਓ, ਸਮਾਂ ਥੋੜਾ। ਤੇ ਗੁਰਮੁਖ ਪਿਆਰਿਓ ਕਹਿੰਦੇ ਸੌ ਸਾਧੂ ਦੀ ਅੱਜ ਤਾਕਤ ਆ ਤੇਰੇ ਵਿੱਚ। ਸਵਾਮੀ ਨਮੋਨਾਥ ਜੀ ਮਹਾਰਾਜ ਕਹਿਣ ਲੱਗੇ, ਜੇ ਘਰੋਂ ਭੱਜ ਜਾਏਗਾ, ਘਰੋਂ ਨਿਕਲ ਜਾਏਗਾ, ਸੁਣਿਓ ਸੰਗਤ ਜੀ, ਜਿਹਦੇ ਪੰਜ ਕੁੜੀਆਂ ਹੋਣ ਉਹਨੂੰ ਆਹ ਬਚਨ ਕੋਈ ਸਾਧੂ ਕਹੇ, ਜੇ ਘਰ-ਬਾਰ ਛੱਡ ਜਾਏਗਾ ਪੂਰੀ ਦੁਨੀਆ ਦਾ ਮਾਲਕ ਬਣ ਜਾਏਗਾ। ਸਵਾਮੀ ਨਮੋਨਾਥ ਮਹਾਰਾਜ ਜੀ ਦੇਖੋ ਉਹੀ ਗੱਲ ਮੰਨੀ, ਘਰ-ਬਾਰ ਛੱਡਿਆ ਤੇ ਗੁਰਮੁਖ ਪਿਆਰਿਓ ਬਾਰਾਂ ਸਾਲ ਆਈ ਨਹੀਂ। ਆਹ ਵਾਕਿਆ ਮੈਂ ਮਨਮੋਹਨ ਸਿੰਘ ਵਾਲਾ ਦੱਸਦਾ ਤੇ ਜੀ ਮੈਂ ਟਾਈਮ ਤਾਂ ਲਊਂ ਥੋੜਾ ਜਿਹਾ। ਆਹ ਮਨਮੋਹਨ ਸਿੰਘ ਦੇ ਮਾਮਾ ਜੀ ਨੇ ਮੈਨੂੰ ਦੱਸੀ, ਘਰੇਲੂ ਗੱਲ ਆ ਸਾਡੀ, ਸਾਡੀ ਘਰੇਲੂ ਗੱਲ ਆ ਇਹ। ਕਲੇਸ਼ ਪਿਆ ਸੀ ਮਾਮਾ ਮਨਮੋਹਨ ਸਿੰਘ ਦੇ ਸਹੁਰਿਆਂ ਵਿੱਚ, ਕਲੇਸ਼ ਪਿਆ ਸੀ, ਉਸ ਕਰਕੇ ਮਨਮੋਹਨ ਸਿੰਘ ਨੂੰ ਦੁਨਾਲੀ ਰਾਫਲ ਰੱਖਣੀ ਪੈ ਗਈ ਕੋਲੇ ਕੋਲੇ ਰੱਖਦੇ ਸੰਗਤ ਜੀ ਦੁਨਾਲ। ਆਹ ਬੇੜੇ ਦੇ ਨਾਲ ਹੀ ਸੰਗਤ ਜੀ, ਸਾਰੋਂ ਦੇ ਨਾਲ ਹੀ ਪਿੰਡਾ ਬੜਾ ਗਰਾਉਂ। ਸੁਣਿਓ ਸੰਗਤ ਜੀ, ਇਹ ਬਚਨ ਮੈਂ ਰਾਤ ਮੈਂ ਬੈਠਾ ਸੀ ਆਪਣੇ ਆਨੰਦ ਵਿੱਚ ਤੇ ਮੈਨੂੰ ਇਹ ਬਚਨ ਮਾਮਾ ਮਨਮੋਹਨ ਸਿੰਘ ਜੀ ਦਾ ਯਾਦ ਆਇਆ, ਮੈਂ ਆਹੀ ਸੁਣਾ ਕੇ ਸਮਾਪਤੀ ਕਰੂੰਗਾ ਸੰਗਤ ਜੀ, ਆਹੀ ਬਚਨ।
ਨਹੀਂ ਜੀ, ਜੋ ਮੈਂ ਮਾਮਾ ਜੀ ਤੋਂ ਸੁਣਿਆ ਬਚਨ ਉਹ ਸੁਣਾਉਂਗਾ। ਬੜਾ ਗਰੋਂ ਸਾਰੋਂ ਦੇ ਨਾਲ ਹੀ ਪਿੰਡ ਆ, ਉੱਥੇ ਕਿਸੇ ਦੇ ਘਰੇ ਅਖੰਡ ਪਾਠ ਕਰਨ ਗਏ ਸੀ ਮਨਮੋਹਨ ਸਿੰਘ, ਜਥਾ ਸੀ ਇਹਨਾਂ ਦਾ। ਅਖੰਡ ਪਾਠ ਕਰਕੇ ਢਾਡੀ ਦਰਬਾਰ ਵੀ ਲਾਉਂਦੇ ਹੁੰਦੇ ਉੱਥੇ। ਤੇ ਗੁਰਮੁਖ ਪਿਆਰਿਓ ਕਹਿੰਦੇ ਮੈਂ ਰਾਤ ਨੂੰ ਕਹਿੰਦੇ ਦਸ ਵਜੇ ਉਹ ਜਿਹੜੀ ਅਖੰਡ ਪਾਠ ਸਾਹਿਬ ਦੀ ਸੇਵਾ ਕਰਵਾ ਰਹੇ ਸੀ, ਬਾਬਾ ਜੀ ਦੇ ਕਾਨੀ ਪਾ ਚੇਲੇ ਸੀ ਸੰਗਤ ਜੀ, ਇੱਕ ਤੇ ਜੀਤ ਸਿੰਘ ਹੁੰਦਾ, ਇੱਕ ਮੇਜਰ ਸਿੰਘ ਹੁੰਦਾ, ਸ਼ਾਇਦ ਪੁਰਾਣੀ ਸੰਗਤ ਜਾਣਦੀ ਹੋਵੇ। ਕਾਨੀ ਪਾ ਚੇਲੇ ਤਹਿਸੀਲਦਾਰ ਸਾਹਿਬ ਪਹਿਲੇ ਚੇਲੇ, ਕਾਨੀ ਪਾ ਮੀਨੰਗ ਪਹਿਲੇ ਚੇਲੇ, ਇੱਕ ਜੀਤ ਸਿੰਘ ਤਪੇ ਤੋਂ, ਇੱਕ ਮੇਜਰ ਸਿੰਘ ਹੁੰਦਾ ਸੀ ਤੇ ਗੁਰਮੁਖ ਪਿਆਰਿਓ ਮਹਾਰਾਜ ਤੋਂ, ਬਾਬਾ ਜੀ ਦਾ ਕਾਨੀ ਪਾ ਚੇਲਾ। ਤੇ ਗੁਰਮੁਖ ਪਿਆਰਿਓ ਜਿਹੜਾ ਬੜੇ ਗਰੋਂ ਵਾਲਾ ਪਰਿਵਾਰ ਸੀ ਉਹ ਮੇਜਰ ਸਿੰਘ ਦਾ ਸਰਧਾਲੂ ਸੀ। ਬਾਬਾ ਜੀ ਇੱਥੋਂ ਨਿਕਲ ਗਏ ਸੀ, ਪਤਾ ਨਹੀਂ ਸੀ ਕਿੱਥੇ ਨੇ। ਮਨਮੋਹਨ ਸਿੰਘ ਕਹਿੰਦੇ ਅਸੀਂ ਤਾਂ ਘਰੇ ਭੋਗ ਹੀ ਪਾਤਾ ਸੀ ਵੀ ਪਤਾ ਨਹੀਂ ਕਿੱਥੇ ਮਰ ਮੁਰ ਗਿਆ ਹੋਊਗਾ, ਆਹ ਘਰ ਦੀ ਹਾਲਤ ਸੀ। ਤੇ ਗੁਰਮੁਖ ਪਿਆਰਿਓ ਕਹਿੰਦੇ ਮੈਂ ਦਸ ਕੁ ਵਜੇ ਰੌਲ ਲਾ ਕੇ ਆਪਣੇ ਕਮਰੇ 'ਚ ਗਿਆ, ਕਹਿੰਦੇ ਮੈਂ ਅੱਖਾਂ ਜਿਹਾ ਮੀਚ ਕੇ ਪੈ ਗਿਆ। ਕਹਿੰਦੇ ਭਰਪੂਰ ਚੁਬਾਰੇ ਵਿੱਚ ਸਾਡੇ ਆਸਣ ਲਾਏ ਹੋਏ ਸੀ, ਉੱਥੇ ਕਹਿੰਦੇ ਨਾ ਇਦਾਂ ਖੜਾਮਾਂ ਪਾਈਆਂ ਹੋਈਆਂ, ਕੋਈ ਪੌੜੀਆਂ ਚੜ੍ਹਿਆ ਆਵੇ, ਪੌੜੀਆਂ ਚੜ੍ਹਿਆ ਆਵੇ। ਕਹਿੰਦੇ ਮੈਨੂੰ ਆਵਾਜ਼ ਸੁਣੀ, ਮਨਮੋਹਨ ਸਿੰਘ ਜੀ ਕਹਿਣ ਲੱਗੇ, ਕਹਿੰਦੇ ਮੈਂ ਰਫਲ ਚੱਕੀ ਵੀ ਪਤਾ ਨਹੀਂ ਦੁਸ਼ਮਣੀ ਆ ਗਿਆ, ਕਿਉਂਕਿ ਘਰੇ ਕਲੇਸ਼ ਸੀ ਸੰਗਤ ਜੀ। ਕਹਿੰਦੇ ਜਦੋਂ ਮੈਂ ਦੇਖਿਆ ਉਹ ਉੱਠ ਕੇ ਉੱਥੇ ਕੁਛ ਨਾ ਦਿਸਿਆ। ਦੂਜੀ ਵਾਰੀ ਵੀ ਇੱਕ ਨਹੀਂ ਹੋਇਆ, ਤੀਜੀ ਵਾਰੀ ਵੀ ਕਹਿੰਦੇ ਮੈਂ ਅੱਖਾਂ ਨਹੀਂ ਖੋਲੀਆਂ ਵੀ ਦੇਖੀ ਜਾਂਦੀ ਆ, ਜੇ ਕੋਈ ਆਊਗਾ ਇੱਕ ਅੱਧਾ ਤਾਂ ਮਾਰੂਗਾ, ਫਿਰ ਆਪਾਂ ਸੰਭਾਲ ਲਾਂਗੇ। ਮਨਮੋਹਨ ਸਿੰਘ ਕਹਿੰਦੇ ਸਾਖ ਸਾਥ ਗਿਆਨੀ ਜੀ ਮੇਰੇ ਕੋਲੇ ਆ ਕੇ ਖੜ ਗਏ। ਸੰਗਤ ਜੀ ਧਿਆਨ ਦਿਓ, ਗਿਆਨੀ ਜੀ ਮਤਲਬ ਸੰਤ ਨਰੈਣ ਸਿੰਘ ਜੀ ਮੋਨੀ, ਬਾਬਾ ਜੀ ਨੂੰ ਗਿਆਨੀ ਜੀ ਕਹਿੰਦਾ ਹੁੰਦਾ ਸਾਡਾ ਪਰਿਵਾਰ, ਗਿਆਨੀ ਜੀ ਕਿ ਉੱਚ ਕੋਟੀ ਦੇ ਬੁਲਾਰੇ ਸੀ। ਤੇ ਗੁਰਮੁਖ ਪਿਆਰਿਓ ਕਹਿੰਦੇ ਮੇਰੇ ਕੋਲੇ ਆ ਕੇ ਜਦੋਂ ਖੜੇ, ਮੈਂ ਕਿਹਾ ਗਿਆਨੀ ਜੀ ਤੁਸੀਂ ਆਹ ਕਿਹੋ ਜਿਹਾ ਲਿਬਾਸ ਪਾਇਆ ਹੋਇਆ? ਕਹਿੰਦੇ ਜਟਾਂ ਬਣੀਆਂ ਹੋਈਆਂ, ਕਾਲਾ ਜਿਹਾ ਚੋਲਾ ਪਾਇਆ ਹੋਇਆ, ਕੋਲੇ ਬਰਾਗਣ ਫੜੀ ਹੋਈ, ਇੱਕ ਕਰਮੰਡਲ ਫੜਿਆ ਹੋਇਆ। ਕਹਿੰਦੇ ਮੈਂ ਕਿਹਾ ਗਿਆਨੀ ਜੀ ਆਹ ਸੰਗ ਜਾ ਕੀ ਧਾਰਿਆ? ਕਹਿੰਦੇ ਮੈਂ ਤਾਂ ਕਾਲੇ ਕੱਪੜੇ ਨੂੰ ਨਫ਼ਰਤ ਕਰਦਾ ਸੀ, ਕਾਲੇ ਕੱਪੜੇ ਦੇ ਵਿਰੁੱਧ ਮੈਂ ਬਹੁਤ ਕੁਝ ਬੋਲਿਆ ਸੀ। ਮਨਮੋਹਨ ਸਿੰਘ ਕਹਿੰਦੇ ਕਹਿੰਦੇ ਚੁੱਪ ਕਰ ਜਾ, ਕਰਤੇ ਪੁਰਖ ਦੀ ਰਜਾ ਹੀ ਏਕਣੀ ਆ, ਇਉਂ ਕਰੀ ਮਨਮੋਹਨ ਸਿਆਂ ਮੈਂ ਮਰਿਆ ਨਹੀਂ, ਮੇਰਾ ਭੋਗ ਤਾਂ ਤੁਸੀਂ ਪਾਤਾ, ਮੈਂ ਜਿਉਂਦਾ, ਤੁਸੀਂ ਘਰ ਜਾਇਓ, ਮੇ ਅਖੰਡ ਪਾਠ ਸ਼ੁਰੂ ਕਰਿਓ, ਮੈਂ ਭੋਗ ਤੇ ਆਉਂਗਾ। ਸੰਗਤ ਜੀ ਦੇਖੋ, ਦੇਖੋ ਸੰਗਤ ਜੀ, ਇਹ ਗੱਲ ਮੈਨੂੰ ਮਨਮੋਹਨ ਸਿੰਘ ਨੇ ਦੱਸੀ। ਤੇ ਗੁਰਮੁਖ ਪਿਆਰਿਓ ਮੈਨੂੰ ਮਨਮੋਹਨ ਸਿੰਘ ਕਹਿੰਦੇ ਸੀ ਕਵਿਤਾ ਗਾਉਂਦੇ ਹੁੰਦੇ ਪਹਿਲਾਂ ਇੱਕ, ਜਦੋਂ ਜੱਥਾ ਹੁੰਦਾ ਸੀ ਬਾਬਾ ਜੀ ਨਾਲ ਨਾ, ਗੁਰਮੇਲ ਸਿੰਘ ਪੰਛੀ, ਮਨਮੋਹਨ ਸਿੰਘ ਰੰਗੀਲਾ, ਹਰਦੇਵ ਸਿੰਘ ਸਨੇਹੀ, ਇਹ ਜਦੋਂ ਜੱਥਾ ਹੁੰਦਾ ਸੀ ਕਹਿੰਦੇ ਅਸੀਂ ਇੱਕ ਕਵਿਤਾ ਬੋਲਦੇ ਹੁੰਦੇ ਸੀ ਉਦੋਂ। ਕਹਿੰਦੇ ਜਦੋਂ ਬਾਬਾ ਜੀ ਦਾ ਮੈਂ ਉਹ ਹਾਲ ਦੇਖਿਆ ਵੀ ਅਸੀਂ ਤਾਂ ਘਰੇ ਭੋਗ ਹੀ ਪਾਤਾ ਇਹਨਾਂ ਦਾ, ਵੀ ਪਤਾ ਨਹੀਂ ਹੈ ਪਤਾ ਨਹੀਂ ਨਾ। ਕਹਿੰਦਾ ਆਪ ਮੁਹਾਰੇ ਭੂਰ ਨਾਲੇ ਮਨਮੋਹਨ ਸਿੰਘ ਜੀ ਰੋਣ ਲੱਗ ਗਏ ਸੰਗਤ ਜੀ, ਨਾਲੇ ਰੋਏ ਬਹੁਤ। ਅਸੀਂ ਕਮਰੇ 'ਚ ਬੈਠੇ ਸੀ ਦਰਾਜ। ਕਹਿੰਦੇ ਆਪ ਮੁਹਾਰੇ ਕਿਹਾ ਗਿਆਨੀ ਜੀ ਆਹ ਆਪਾਂ ਬੋਲਦੇ ਹੁੰਦੇ ਸੀ। ਕਹਿੰਦੇ ਮੈਂ ਬਾਬਾ ਜੀ ਨੂੰ ਕਿਹਾ ਗਿਆਨੀ ਜੀ ਆ ਮੈਂ ਦੇਖ ਰਿਹਾ ਜਿਹੜੀ ਆਪਾਂ ਕਵਿਤਾ ਬੋਲਦੇ ਹੁੰਦੇ ਸੀ ਪਹਿਲਾਂ, ਉਹ ਮੁਖੜਾ ਨੀ ਮੋੜਦੇ ਰੱਤੇ ਨੇ ਸੇਈ ਜਿਹੜੇ, ਮੁਖੜਾ ਨੀ ਮੋੜਦੇ ਰੱਤੇ ਨੇ ਸੇਈ ਜਿਹੜੇ,
ਮੁਖੜਾ ਨੀ ਮੋੜਦੇ ਰਤੇ ਨੇ ਸੇਈ ਜਿਹੜੇ, ਮੁਖੜਾ ਨੀ ਮੋੜਦੇ ਰਤੇ ਨੇ ਸੇਈ ਜਿਹੜੇ,
ਨੀ ਵਾਹਿਗੁਰੂ ਵਾਹਿਗੁਰੂ ਮੁਖੜਾ ਨੀ ਵਾਹਿਗੁਰੂ।
ਮੁਖੜਾ ਨਹੀਂ ਮੋੜਦੇ ਰਤੇ ਨੇ ਸੇਈ ਜਿਹੜੇ।
ਹੋ ਤੁਰਦੇ ਜਦ ਮੰਜ਼ਲ ਆਪਣੀ ਬੱਧੇ ਨੇ ਪਿਆਰਾਂ ਦੇ,
ਤੁਰਦੇ ਜਦ ਮੰਜ਼ਲ ਆਪਣੀ ਬੱਧੇ ਨੇ ਪਿਆਰਾਂ ਦੇ,
ਹੋ ਰੁਕਦੇ ਨੀ ਕਦੇ ਦੀਵਾਨੇ ਪੱਕੇ ਇਕਰਾਰਾਂ ਦੇ।
ਰੁਕਦੇ ਨੀ ਕਦੇ ਦੀਵਾਨੇ ਪੱਕੇ ਇਕਰਾਰਾਂ ਦੇ।
ਹੋ ਬਿਰਲੇ ਹੀ ਬਣੇ ਖਾਲਸੇ ਪ੍ਰੇਮ ਦੀਆਂ ਮਾਰਾਂ ਦੇ।
ਬਿਰਲੇ ਹੀ ਬਣੇ ਖਾਲਸੇ ਪ੍ਰੇਮ ਦੀਆਂ ਮਾਰਾਂ ਦੇ,
ਵਾਹਿਗੁਰੂ। ਆਸ਼ਿਕ ਬਣ ਜਾਂਦੇ ਰੱਬ ਦੇ, ਆਸ਼ਿਕ ਬਣ ਜਾਂਦੇ ਰੱਬ ਦੇ, ਪੱਲਾ ਨੀ ਛੋੜਦੇ ਰੱਤੇ ਨੇ।
ਰਤੇ ਨੇ ਸੇਈ ਜਿਹੜੇ ਮੁਖੜਾ ਨਹੀਂ ਮੋੜਦੇ, ਰਤੇ ਨੇ ਸੇਈ ਜਿਹੜੇ ਮੁਖੜਾ ਨਹੀਂ ਮੋੜਦੇ, ਰਤੇ ਨੇ ਸੇਈ ਜਿਹੜੇ।
ਉਹ ਤੁਰਦੇ ਜਦ ਪਾਂਧੀ ਬਣ ਕੇ ਦੁਨੀਆ ਤੋਂ ਡਰਦੇ ਨਾ,
ਤੁਰਦੇ ਜਦ ਪਾਂਧੀ ਬਣ ਗਏ ਦੁਨੀਆ ਤੋਂ ਡਰਦੇ ਨਾ,
ਉਹ ਕਾਲ ਦਾ ਭੈ ਨੀ ਰੱਖਦੇ ਮੌਤ ਤੋਂ ਮਰਦੇ ਨਾ।
ਕਾਲ ਦਾ ਭੈ ਨਹੀਂ ਰੱਖਦੇ ਮੌਤ ਤੋਂ ਮਰਦੇ ਨਾ।
ਹੋ ਪੀ ਲੈਂਦੇ ਪ੍ਰੇਮ ਪਿਆਲਾ ਬਚਨਾਂ ਤੋਂ ਹਰਦੇ ਨਾ।
ਪੀ ਲੈਂਦੇ ਪ੍ਰੇਮ ਪਿਆਲਾ ਬਚਨਾਂ ਤੋਂ ਹਰਦੇ ਨਾ।
ਪਾਉਂਦੇ ਜਦੋਂ ਨਵੀਂ ਪ੍ਰੀਤੀ, ਪਾਉਂਦੇ ਜਦੋਂ ਨਵੀਂ ਪ੍ਰੀਤੀ, ਲਾ ਕੇ ਨੀ ਤੋੜਦੇ।
ਰਤੇ ਨੇ ਸੇਈ ਜਿਹੜੇ ਮੁਖੜਾ ਨਹੀਂ ਮੋੜਦੇ, ਰਤੇ ਨੇ ਸੇਈ ਜਿਹੜੇ ਮੁਖੜਾ ਨਹੀਂ ਮੋੜਦੇ, ਰਤੇ ਨੇ ਸੇਈ ਜਿਹੜੇ।
ਉਹ ਮੁਖੜਾ ਨਹੀਂ ਮੋੜ। ਮੈਂ ਬਾਬਾ ਮਨਮੋਹਨ ਸਿੰਘ ਦੇ ਮੈਂ ਕਿਹਾ ਗਿਆਨੀ ਜੀ ਆਹ ਕਵਿਤਾ ਆਪਾਂ ਲਾਉਂਦੇ ਸੀ, ਅੱਜ ਸਾਹਮਣੇ ਮੈਂ ਰੂਪ ਦੇਖ ਰਿਹਾ, ਤੁਸੀਂ ਤਾਂ ਹੋਰ ਹੀ ਕੁਝ ਬਣੇ ਖੜੇ ਹੋ। ਤੇ ਗੁਰਮੁਖ ਪਿਆਰਿਓ ਕਹਿੰਦੇ ਅਖੰਡ ਪਾਠ ਸ਼ੁਰੂ ਕਰ, ਭੋਗ ਪਾਈ, ਮੈਂ ਘਰੇ ਆਉਂ। ਤੇ ਸੰਗਤ ਜੀ ਉਸ ਵੇਲੇ ਫਿਰ ਬਾਬਾ ਜੀ ਮਨਮੋਹਨ ਸਿੰਘ ਨੇ ਘਰੇ ਆ ਕੇ ਅਖੰਡ ਪਾਠ, ਉਧਰੋਂ ਸਾਡੇ ਨਾਨਾ ਜੀ ਅੜਬ ਸੁਭਾਅ ਦੇ, ਉਹਨਾਂ ਨੇ ਗਾਲਾਂ ਗੂਲਾਂ ਠੰਡੀਆਂ ਠੁੰਡੀਆਂ ਤੱਤੀਆਂ ਤੁੱਤੀਆਂ ਕੱਢੀਆਂ। ਕਹਿੰਦੇ ਮੈਂ ਅਖੰਡ ਪਾਠ ਸ਼ੁਰੂ ਕਰਿਆ ਭੋਗ ਵਾਲੇ ਦਿਨ ਜਦੋਂ ਸਾਡੇ ਘਰ, ਕਹਿੰਦੇ ਮੈਂ ਦੱਸਿਆ ਕਿਸੇ ਨੂੰ ਨਹੀਂ, ਕਿਸੇ ਨੂੰ ਨਹੀਂ ਦੱਸਿਆ। ਭੋਗ ਵਾਲੇ ਦਿਨ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ ਤੇ ਗੁਰਮੁਖ ਪਿਆਰਿਓ ਸੰਗਤਾਂ ਦੇ ਸਮੇਤ ਘਰੇ ਆ ਗਏ। ਉਹਦੇ ਲੜੀ ਸ਼ੁਰੂ ਹੋ ਗਈ ਅਖੰਡ ਪਾਠ ਦੀ ਤੇ ਗੁਰਮੁਖ ਪਿਆਰਿਓ ਹੁਣ ਤੱਕ ਚੱਲੀ ਜਾਂਦੀ ਆ। ਉਹੀ ਪਰਪਾਟੀ ਸ਼੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਮਹਾਰਾਜ ਜੀ ਉਹੀ ਚਲਾਈ ਜਾਂਦੇ ਨੇ। ਇਸੇ ਕਰਕੇ ਸੰਗਤ ਜੀ ਜਿਨ੍ਹਾਂ ਨੇ ਆਨੰਦ ਮਾਣਿਆ ਸਾਡੇ ਤੇ ਗੁਰਮੁਖ ਪਿਆਰਿਓ ਭਵਾਨੀਗੜ੍ਹ ਤੋਂ ਬੈਠੇ ਨੇ ਮੂਹਰੇ ਬੀਬਾ ਜੀ ਮੇਰੇ, ਤਹਿਸੀਲਦਾਰ ਜੀ ਬੈਠੇ ਨੇ, ਤੇ ਮੈਂ ਆਹੀ Dharna ਬੋਲ ਕੇ, ਕਿਉਂਕਿ ਇਹਨਾਂ ਨੇ ਆਨੰਦ ਮਾਣਿਆ। ਸੰਤ ਬਾਬਾ ਰਣਧੀਰ ਸਿੰਘ ਜੀ ਭੰਗਲਾਂ ਵਾਲੇ, ਸੰਤ ਬਾਬਾ ਗੁਰਮੇਲ ਸਿੰਘ ਜੀ ਲਲਤੋਂ ਵਾਲੇ, ਜਿੰਨੀਆਂ ਵੀ ਸੰਗਤਾਂ ਤੇ ਗੁਰਮੁਖ ਪਿਆਰੇ ਮਹਾਂਪੁਰਖਾਂ ਦੇ ਚਰਨਾਂ 'ਚ ਜਿਨ੍ਹਾਂ ਨੇ ਆਨੰਦ ਮਾਣਿਆ, ਆ ਹੁਣ ਗਾਉਂਦੇ ਨੇ ਸੰਗਤ ਜੀ ਉਹ। ਉਹ ਸਾਧੂ ਸਭ ਚੰਗੇ ਨੇ ਮਿਲਣਾ ਨੀ ਤੇਰੇ ਵਰਗਾ, ਸਾਧੂ ਸਭ ਚੰਗੇ ਨੇ ਮਿਲਣਾ ਨੀ ਤੇਰੇ ਵਰਗਾ।
ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ।
ਵਾਹਿਗੁਰੂ।
ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ।
ਪੜਿਓ ਭਾਈ। ਹਾਂ ਸਾਧੂ,
ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ।
ਉਹ ਸਾਧੂ ਸਭ ਚੰਗੇ ਨੇ ਜੀ, ਮਿਲਣਾ ਨੀ ਤੇਰੇ ਵਰਗਾ। ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ।
ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ।
ਵਾਹਿਗੁਰੂ।
ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ।
ਵਾਹਿਗੁਰੂ।
ਮਿਲਣਾ ਨੀ ਤੇਰੇ ਵਰਗਾ।
ਉਹ ਸੌਂਦੇ ਦਰਬਾਰ ਨਾ ਸੰਤਾਂ ਤੋਂ ਬਾਝ ਪਿਆਰੇ, ਸੌਂਦੇ ਦਰਬਾਰ ਨਾ ਸੰਤਾਂ ਤੋਂ ਬਾਝ ਪਿਆਰੇ।
ਸੋਂਦੇ ਦਰਬਾਰ ਨਾ ਸੰਤਾਂ ਤੋਂ ਬਾਝ ਪਿਆਰੇ, ਸੋਂਦੇ ਦਰਬਾਰ ਨਾ ਸੰਤਾਂ ਤੋਂ ਬਾਝ ਪਿਆਰੇ,
ਵਾਹਿਗੁਰੂ। ਦਰਬਾਰ
ਸੰਤਾਂ ਤੋਂ ਬਾਝ ਪਿਆਰੇ,
ਵਾਹਿਗੁਰੂ।
ਸੰਤਾਂ ਤੋਂ ਬਾਝ ਪਿਆਰੇ,
ਉਹ ਸੰਤਾਂ ਤੋਂ ਬਾਝ ਪਿਆਰੇ, ਸੰਤਾਂ ਤੋਂ ਬਾਝ ਪਿਆਰੇ,
ਸੰਤਾਂ ਤੋਂ ਬਾਝ ਪਿਆਰੇ, ਸੰਤਾਂ ਤੋਂ ਬਾਝ ਪਿਆਰੇ,
ਸੰਤਾਂ ਤੋਂ ਬਾਝ ਪਿਆਰੇ, ਸੰਤਾਂ ਤੋਂ ਬਾਝ ਪਿਆਰੇ,
ਉਹ ਸੌਂਦੇ ਦਰਬਾਰ ਨਾ ਜੀ ਸੰਤਾਂ ਤੋਂ ਬਾਝ ਪਿਆਰੇ, ਸੌਂਦੇ ਦਰਬਾਰ ਨਾ ਸੰਤਾਂ ਤੋਂ ਬਾਝ ਪਿਆਰੇ।
ਸੋਂਦੇ ਦਰਬਾਰ ਨਾ ਸੰਤਾਂ ਤੋਂ ਬਾਝ ਪਿਆਰੇ, ਸੋਂਦੇ ਦਰਬਾਰ ਨਾ ਸੰਤਾਂ ਤੋਂ ਬਾਝ ਪਿਆਰੇ।
ਸੰਤਾਂ ਤੋਂ ਬਾਝ ਪਿਆਰੇ, ਸੋਂਦੇ ਦਰਬਾਰ ਨਾ ਸੰਤਾਂ ਤੋਂ ਬਾਝ ਪਿਆਰੇ।
ਵਾਹਿਗੁਰੂ। ਵਿਛੋੜਾ ਸੁਣੇ ਦੁੱਖ ਬਿਨ
ਬਿਨ ਡਿਠੇ ਮਰਿਓਦ
ਬਾਝ ਪਿਆਰੇ ਆਪਣੇ ਬਿਨੀ ਨਾ।
ਬਿਰਹੀ ਨਾਤੀ ਰੋਦ।
ਭੁੱਲਾਂ ਚੁੱਕਾਂ ਦੀ ਮਾਫੀ ਦਿਓ, ਸਮਾਂ ਵੱਧ ਕੇ।